ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਸੁਆਮੀ ਸਤਿਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਇਲਾਹੀ ਬਾਣੀ, ਧੁਰ ਕੀ ਬਾਣੀ, ਸ੍ਰੀ ਜਪੁਜੀ ਸਾਹਿਬ ਜੀ ਦੀ ਬਾਣੀ ਦੀ ਖਾਲਸਾ ਜੀ ਆਪਾਂ ਵਿਚਾਰ ਕਰ ਰਹੇ ਹਾਂ। ਮਹਾਰਾਜ ਜੀਆਂ ਨੇ ਕੀ ਕੀ ਹੁਕਮ ਕੀਤਾ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਿਵੇਂ ਸਿੱਧਾਂ ਦੇ ਖਾਲਸਾ ਜੀ ਸ਼ੰਕੇ ਦੂਰ ਕਰ ਰਹੇ, ਸਾਨੂੰ ਮਹਾਰਾਜ ਦੈਵੀ ਗਿਆਨ ਬਖਸ਼ ਰਹੇ। ਸੋ ਇਹ ਮਹਾਰਾਜ ਦੀ ਕਿਰਪਾ ਸਦਕਾ ਹੀ ਖਾਲਸਾ ਜੀ ਕਾਰਜ ਹੋ ਰਿਹਾ। ਸੋ ਜਿਵੇਂ ਆਪਾਂ ਪਿੱਛੇ ਸਰਵਣ ਕੀਤਾ, ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ, ਦੀਨ ਦੁਨੀ ਦੇ ਮਾਲਕ ਦੀ ਰਹਿਮਤ ਸਦਕਾ ਜਿਹੜੀਆਂ 18 ਪੌੜੀਆਂ ਮਹਾਰਾਜ ਜੀਆਂ ਨੇ ਉਹਦੀ ਵਿਚਾਰ ਕਰਵਾਈ ਹੈ। ਸੋ ਅੱਗੇ ਜਿਹੜੀ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ 19ਵੀਂ ਪੌੜੀ ਵਿੱਚ ਵਿਚਾਰ ਧਾਰਾ ਰੱਖਦੇ ਸਤਿਗੁਰੂ ਜੀਆਂ ਨੂੰ ਸਿੱਧਾਂ ਨੇ ਪੁੱਛਣਾ ਕੀਤਾ ਸੀ ਕਿ ਮਹਾਰਾਜ ਕਿੰਨੇ ਪ੍ਰਕਾਰ ਦੀ ਸ੍ਰਿਸ਼ਟੀ ਹੈ, ਤੇ ਸਤਿਗੁਰੂ ਜੀਆਂ ਨੇ ਦੱਸਿਆ ਸੀ ਵੀ ਤਿੰਨ ਪ੍ਰਕਾਰ ਦੀ ਸ੍ਰਿਸ਼ਟੀ ਹੈ, ਸਤੋ, ਤਮੋ ਤੇ ਰਜੋ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਰਹਿਮਤ ਕਿਰਪਾ ਸਦਕਾ ਪਿੱਛੇ ਜਿਹੜੀਆਂ ਦੋ ਪੌੜੀਆਂ ਆਪਾਂ ਖਾਲਸਾ ਜੀ ਉਚਾਰੀਆਂ ਹਨ, ਉਹਦੇ ਵਿੱਚ ਪੁੰਨੀਆਂ ਤੇ ਪਾਪੀਆਂ ਦੀ ਗੱਲ ਹੈ। ਜਿਹੜੀ ਹੈਗੀ ਹੈ ਖਾਲਸਾ ਜੀ 17ਵੀਂ ਪੌੜੀ, ਉਹਦੇ ਵਿੱਚ ਪੁੰਨੀਆਂ ਦੀ ਗੱਲ ਹੈ, ਜਿਹੜੀ 18ਵੀਂ ਪੌੜੀ ਉਹਦੇ ਵਿੱਚ ਪਾਪੀਆਂ ਦੀ ਗੱਲ ਹੈ। ਸੋ ਅੱਗੇ ਜਦੋਂ ਸਿੱਧਾਂ ਨੇ ਪੁੱਛਿਆ, ਮਹਾਰਾਜ ਸੱਚੇ ਪਾਤਸ਼ਾਹ ਇੱਕ ਰਜੋਗੁਣ ਸ੍ਰਿਸ਼ਟੀ ਹੈ, ਉਹਦਾ ਵੀ ਜ਼ਿਕਰ ਕਰੋ। ਤੇ ਜਾਂ ਖਾਲਸਾ ਜੀ ਇੱਕ ਇਹ ਵੀ ਪ੍ਰਸ਼ਨ ਕੀਤਾ ਕਿ ਮਹਾਰਾਜ ਜਿਹੜੇ ਪੁੰਨੀ ਤੇ ਪਾਪੀ ਨੇ ਇਹ ਕਿੱਥੇ ਵੱਸਦੇ ਨੇ, ਇਹਨਾਂ ਦਾ ਕੀ ਹਿਸਾਬ ਕਿਤਾਬ ਹੈ ਵੀ ਇਹ ਕਿਵੇਂ ਨੇ, ਤੇ ਜਾਂ ਖਾਲਸਾ ਜੀ ਤੁਸੀਂ ਰਜੋਗੁਣੀ ਬਾਰੇ, ਰਜੋਗੁਣ ਸ੍ਰਿਸ਼ਟੀ ਬਾਰੇ ਵੀ ਦੱਸਣਾ ਕਰੋ। ਸੋ ਉਹਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦੱਸਦੇ, ਕਹਿੰਦੇ ਅਸੰਖ ਨਾਵ ਅਸੰਖ ਥਾਵ। ਸੱਚੇ ਪਾਤਸ਼ਾਹ ਕਹਿੰਦੇ ਸਿੱਧ ਲੋਕੋ, ਤ੍ਰੈ ਗੁਣੀ ਸ੍ਰਿਸ਼ਟੀ ਦੇ ਅਗਣਤ ਹੀ ਨਾਂ ਹਨ ਤੇ ਅਣਗਿਣਤ ਹੀ ਉਹਨਾਂ ਦੇ ਰਹਿਣ ਵਾਲੇ ਅਸਥਾਨ ਹਨ। ਉਹਨਾਂ ਦੇ ਨਾਵਾਂ ਦਾ ਕੋਈ ਭੇਦ ਨਹੀਂ ਪਾ ਸਕਦਾ ਤੇ ਨਾ ਉਹਨਾਂ ਦੇ ਥਾਵਾਂ ਦਾ ਕੋਈ ਭੇਦ ਪਾ ਸਕਦਾ ਹੈ। ਅਣਗਿਣਤੀ ਹੈ ਜਿੱਥੇ ਖਾਲਸਾ ਜੀ ਰਜੋਗੁਣੀ ਸ੍ਰਿਸ਼ਟੀ ਵਸਦੀ ਹੈ। ਅਗੰਮ ਅਗੰਮ ਅਸੰਖ ਲੋਅ, ਮਹਾਰਾਜ ਜੀ ਕਹਿੰਦੇ ਅਣਗਿਣਤ ਹੀ ਉਹਨਾਂ ਜੀਵਾਂ ਦੇ ਵਸਣ ਲਈ ਲੋਅ ਬਣੇ ਹੋਏ ਨੇ, ਤਬਕੇ ਬਣੇ ਹੋਏ ਨੇ, ਭਵਨ ਬਣੇ ਹੋਏ ਆ। ਜਿਵੇਂ ਮਾਤ ਲੋਕ ਹੋਇਆ, ਸਵਰਗ ਲੋਕ ਹੋਇਆ, ਪਤਾਲ ਲੋਕ ਹੋਇਆ ਜਾਂ ਇੰਦਰ ਲੋਕ ਹੋਇਆ। ਖਾਲਸਾ ਜੀ ਇਹ ਸਾਰੇ ਲੋਕ ਉਹਨਾਂ ਲੋਕਾਂ ਦੇ ਵਸਣ ਵਾਸਤੇ ਬਣੇ ਹੋਏ। ਸੱਚੇ ਪਾਤਸ਼ਾਹ ਮਹਾਰਾਜ ਅੱਗੇ ਹੋਰ ਵੀ ਬਚਨ ਕਰਦੇ, ਇਹ ਖਾਲਸਾ ਜੀ ਜਿਨ੍ਹਾਂ ਦੇ ਆਪਾਂ ਨਾਂ ਲਏ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਮਨ ਬੁੱਧੀ ਦੀ ਪਹੁੰਚ ਤੋਂ ਪਰੇ ਦੇ ਸਥਾਨ ਹਨ। ਜਿਵੇਂ ਮਾਤ ਲੋਕ ਤੇ ਤਾਂ ਆਪਾਂ ਵਿਚਰ ਰਹੇ ਹਾਂ, ਤੇ ਜਿਹੜਾ ਖਾਲਸਾ ਜੀ ਅੱਗੇ ਸਵਰਗ ਲੋਕ ਹੈ ਉਹ ਵੀ ਸਰੀਰ ਦੇ ਤੇ ਮਨ ਤੇ ਬੁੱਧੀ ਦੀ ਪਹੁੰਚ ਤੋਂ ਪਰੇ ਦਾ ਲੋਕ ਹੈ। ਜਿਹੜਾ ਪਤਾਲ ਲੋਕ ਹੈ, ਹੁਣ ਧਰਤੀ ਤੇ ਰਹਿੰਦੇ ਆ, ਥੱਲੇ ਪਤਾਲ ਹੈ, ਪਤਾਲ ਵਿੱਚ ਵੀ ਖਾਲਸਾ ਜੀ ਲੋਕ ਵਸਦੇ। ਇੰਦਰ ਲੋਕ ਹੈ, ਇੰਦਰਪੁਰੀ ਹੈ। ਪਤਾਲ ਲੋਕ ਦੀ ਤਾਂ ਗੱਲ ਖਾਲਸਾ ਜੀ ਸਿੰਪਲ ਜੀ ਹੈ, ਜਦੋਂ ਜਿਹੜਾ ਭਗਵਾਨ ਵਿਸ਼ਨੂੰ ਜੀ ਨੇ ਸਰੂਪ ਧਾਰਨਾ ਕੀਤਾ ਸੀ ਬਾਵਣ ਦਾ, ਬਾਵਣ ਰੂਪ ਖਾਲਸਾ ਜੀ ਬਣਾਇਆ ਸੀ ਤੇ ਬਲ ਰਾਜੇ ਨੂੰ ਛਲਿਆ ਸੀ। ਸੋ ਉਹ ਬਲ ਨੂੰ ਖਾਲਸਾ ਜੀ ਪਤਾਲ ਤੱਕ ਲੈ ਕੇ ਗਏ ਜੀ। ਜਦੋਂ 2.5 ਕਦਮਾਂ ਉਹਦੀ ਹਿੱਕ ਤੇ, 2.5ਵੀਂ ਕਦਮ ਉਹਦੀ ਹਿੱਕ ਤੇ ਮਿਣੀ ਸੀ ਨਾ, ਤੇ ਪਤਾਲ ਵਿੱਚ ਲੈ ਕੇ ਗਏ ਸੀ। ਉੱਥੋਂ ਦਾ ਉਹ ਰਾਜਾ ਹੈ ਬਲ ਰਾਜਾ। ਤੇ ਖਾਲਸਾ ਜੀ ਇਹ ਪਤਾਲ ਦੇ ਲੋਕ ਹੋਰ ਕਿਹੜੇ ਨੇ? ਜਿਹੜੇ ਸੱਪ ਨੇ ਪਤਾਲ 'ਚ ਹੀ ਰਹਿੰਦੇ ਨੇ। ਹੋਰ ਕਈ ਇਹੋ ਜਿਹੇ ਜਾਨਵਰ ਨੇ ਜਿਹੜੇ ਪਤਾਲ ਵਿੱਚ ਹੀ ਰਹਿੰਦੇ ਖਾਲਸਾ ਜੀ। ਉਹ ਪਤਾਲ ਦੀ ਸੈਨਾ ਮੰਨੀ ਜਾਂਦੀ ਹੈ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਦੇ ਵਾਸਤੇ ਵੱਖ-ਵੱਖ ਭਵਨ ਬਣੇ ਹੋਏ। ਅਸੰਖ ਕਹੈ ਸਿਰ ਭਾਰ ਹੋਏ। ਮਹਾਰਾਜ ਕਹਿੰਦੇ ਅਣਗਿਣਤ ਜੀਵ ਤ੍ਰਿਗੁਣੀ ਜੀਵਾਂ ਦੇ ਨਾਵਾਂ ਤੇ ਥਾਵਾਂ ਦਾ ਜੇ ਕੋਈ ਕਥਨ ਕਰਨਾ ਚਾਹਵੇ, ਜਿਹੜਾ ਕੋਈ ਬੰਦਾ ਕਹੇ ਕਿ ਮੈਂ ਦੱਸਦਾ ਹਾਂ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਆਪਣੇ ਸਿਰ ਤੇ ਭਾਰ ਹੀ ਚੜਾਉਂਦਾ ਹੈ। ਉਹ ਵਾਹਿਗੁਰੂ ਜੀ ਦੀ ਰਚਨਾ ਬੇਅੰਤ ਹੈ, ਉਹ ਕਿਸੇ ਵੀ ਬੰਦੇ ਦੀ ਬੁੱਧੀ ਰਾਹੀਂ ਜਿਹੜੀ ਬਿਆਨ ਨਹੀਂ ਕੀਤੀ ਜਾ ਸਕਦੀ। ਤੇ ਜੇ ਕੋਈ ਬੰਦਾ ਬਿਆਨ ਕਰਨ ਦੀ ਕੋਸ਼ਿਸ਼ ਕਰਦਾ ਤੇ ਮਹਾਰਾਜ ਕਹਿੰਦੇ ਉਹਦੇ ਸਿਰ ਦੋਸ਼ ਹੀ ਆਉਂਦਾ ਹੈ, ਭਾਰ ਹੀ ਆਉਂਦਾ ਹੈ। ਫਿਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਬਚਨ ਕਰਨ ਲੱਗਦੇ ਤੇ ਸਿੱਧਾਂ ਨੇ ਫਿਰ ਪ੍ਰਸ਼ਨ ਕਰ ਦਿੱਤਾ, ਹੇ ਵਾਹਿਗੁਰੂ ਜੀ, ਇਹ ਜਿਹੜੀ ਪ੍ਰਮਾਤਮਾ ਨੇ ਰਚਨਾ ਕੀਤੀ ਜਿਹਦੇ ਬਾਰੇ ਤੁਸੀਂ ਦੱਸਣ ਡਏ ਜੇ ਵੀ ਇਹ ਤਿੰਨ ਤਰ੍ਹਾਂ ਦੀ ਦੁਨੀਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਇਹ, ਮਹਾਰਾਜ ਸੱਚੇ ਪਾਤਸ਼ਾਹ ਨੂੰ ਸਿੱਧ ਕਹਿੰਦੇ ਵੀ ਇਹ ਫਿਰ ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ ਜਾਂ ਅਕਾਲ ਪੁਰਖ ਦੀ ਜਿਹੜੀ ਸਿਫਤ ਸਲਾਹ ਉਹ ਕਿਵੇਂ ਕੀਤੀ ਜਾ ਸਕਦੀ, ਉਹ ਕਿਵੇਂ ਕਰੀਏ, ਕਿਵੇਂ ਉਹ ਵਾਹਿਗੁਰੂ ਜੀ ਦੀ ਮਹਿਮਾ ਕਰੀਏ। ਤੇ ਮਹਾਰਾਜ ਖਾਲਸਾ ਜੀ ਅੱਗੇ ਬੋਲਦੇ, ਮਹਾਰਾਜ ਕਹਿੰਦੇ ਅੱਖਰੀ ਨਾਮ ਅੱਖਰੀ ਸਾਲਾਹ। ਇਹ ਸਿੱਧ ਲੋਕੋ ਅੱਖਰਾਂ ਰਾਹੀਂ ਪ੍ਰਭੂ ਦਾ ਨਾਮ ਜਪੀਏ। ਖਾਲਸਾ ਜੀ ਬਾਣੀ ਜਿਹੜੀ ਹੈ ਅੱਖਰ ਹੀ ਹੈ ਨਾ, ਸ਼ਬਦ ਹੀ ਹੈ ਨਾ, ਜਾਂ ਨਾਮ ਜਿਹੜਾ ਵਾਹਿਗੁਰੂ ਹੈ ਇਹ ਵੀ ਅੱਖਰ ਹੈ। ਮਹਾਰਾਜ ਨੇ ਇੱਥੇ ਸਿੱਧ ਕਰ ਦਿੱਤਾ, ਕਹਿੰਦੇ ਅੱਖਰਾਂ ਰਾਹੀਂ ਨਾਮ ਜਪਣਾ। ਅੱਖਰ ਖਾਲਸਾ ਜੀ ਵਾਹਿਗੁਰੂ ਅੱਖਰ ਨੇ ਜਾਂ ਮੂਲ ਮੰਤਰ ਅੱਖਰ ਨੇ। ਸਤਿਗੁਰ ਕਹਿੰਦੇ ਅੱਖਰੀ ਨਾਮ ਅੱਖਰੀ ਸਾਲਾਹ, ਅੱਖਰਾਂ ਅੱਖਾਂ ਨੂੰ ਪੜ੍ਹਨਾ, ਅੱਖਰਾਂ ਨੂੰ ਅੱਖਾਂ ਨਾਲ ਪੜ੍ਹਨਾ, ਉਹੀ ਨਾਮ ਜਪਣਾ ਤੇ ਖਾਲਸਾ ਜੀ ਉਹੀ ਪ੍ਰਭੂ ਦੀ ਸਿਫਤ ਸਲਾਹ ਕਰਨੀ ਹੈ। ਅੱਖਰੀ ਰੂਪ ਵਿੱਚ ਹੀ ਬਾਣੀ ਪੜ੍ਹਨੀ ਹੈ, ਅੱਖਰੀ ਰੂਪ ਵਿੱਚ ਹੀ ਨਾਮ ਜਪਣਾ, ਸਿਫਤ ਸਲਾਹ ਕਰਨੀ ਹੈ। ਅੱਖਰੀ ਗਿਆਨ ਗੀਤ ਗੁਣ ਗਾਹ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਿੱਧ ਲੋਕੋ ਇਹ ਅੱਖਰਾਂ ਰਾਹੀਂ ਦੈਵੀ ਗਿਆਨ ਪ੍ਰਭੂ ਦੀ ਸਿਫਤ ਸਲਾਹ ਦੇ ਗੀਤ ਜਿਹੜੇ ਪ੍ਰਭੂ ਪ੍ਰਾਪਤੀ ਦੇ ਗੁਣ ਹਨ ਉਹਨਾਂ ਨੂੰ ਗਾਹ, ਗਾਹ ਭਾਵ ਵਿਚਾਰਨਾ ਹੈ। ਭਾਵ ਜਿਹੜੇ ਵੀ ਧਰਮ ਗ੍ਰੰਥ ਹਨ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਾਂ ਧਾਰਮਿਕ ਰਹਿਬਰ ਹੋਏ ਨੇ ਜਾਂ ਖਾਲਸਾ ਜੀ ਕਿੱਡੇ ਕਿੱਡੇ ਵੱਡੇ ਆਏ ਨੇ, ਉਹਨਾਂ ਨੇ ਕੁਛ ਨਾ ਕੁਛ ਤੇ ਲਿਪੀ ਵਿੱਚ ਹੀ ਲਿਖਿਆ ਹੈ ਨਾ। ਜਿਵੇਂ ਬ੍ਰਹਮਾ ਜੀ ਨੇ ਵੇਦ ਉਚਾਰੇ ਖਾਲਸਾ ਜੀ, ਉਹ ਵੀ ਸੰਸਕ੍ਰਿਤੀ ਅੱਖਰ ਹੀ ਹੈ ਨਾ। ਜਾਂ ਖਾਲਸਾ ਜੀ ਜਿੱਦਾਂ ਮੁਹੰਮਦ ਸਾਹਿਬ ਹੁਣਾਂ ਨੇ ਉੱਥੇ ਕੁਰਾਨ ਦਾ ਜਿਹੜੀ ਉਹਨਾਂ ਨੇ ਪ੍ਰਗਟ ਕੀਤੀ ਉਹ ਵੀ ਅੱਖਰ ਨੇ, ਗੀਤਾ ਹੈ ਉਹ ਵੀ ਅੱਖਰ ਹੈ, ਬਾਈਬਲ ਹੈ ਉਹ ਵੀ ਅੱਖਰ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਖਰ ਰੂਪ ਵਿੱਚ ਹੈ। ਸੋ ਇਹ ਅੱਖਰਾਂ ਰਾਹੀਂ ਮਹਾਰਾਜ ਦੀ ਸਿਫਤ ਸਲਾਹ ਕਰਨੀ। ਅੱਖਰੀ ਲਿਖਣ ਬੋਲਣ ਬਾਣ, ਮਹਾਰਾਜ ਕਹਿੰਦੇ ਅੱਖਰਾਂ ਰਾਹੀਂ ਬੋਲਣ ਵਾਲੀ ਲਿਖਣਾ, ਅੱਖਰਾਂ ਨੂੰ ਲਿਖਣਾ, ਜਿੱਦਾਂ ਕਈ ਮਹਾਰਾਜ ਦੀ ਮਹਿਮਾ ਲਿਖਦੇ ਖਾਲਸਾ ਜੀ, ਸ਼ੁਭ ਗੁਣ ਲਿਖਦੇ ਸਤਿਗੁਰੂ ਜੀ ਦੇ ਹੱਥਾਂ ਨਾਲ। ਬੋਲਣਾ, ਇਸੇ ਬਾਣੀ ਨੂੰ ਅੱਖਰਾਂ ਰਾਹੀਂ ਬੋਲਣਾ। ਬਾਣ ਹੁੰਦਾ ਖਾਲਸਾ ਜੀ ਪੜ੍ਹੀ ਲਿਖੀ ਬਾਣੀ ਨੂੰ ਵਿਚਾਰਨਾ, ਬਾਣੀ ਨੂੰ ਪੜ੍ਹਨਾ ਲਿਖਣਾ, ਉਹਨੂੰ ਬਾਣ ਕਹਿੰਦੇ। ਅੱਖਰਾ ਸਿਰ ਸੰਜੋਗ ਵਖਾਣ। ਮਹਾਰਾਜ ਕਹਿੰਦੇ ਇਹਨਾਂ ਅੱਖਰਾਂ ਦਾ ਇਕੱਲਾ ਇੱਥੋਂ ਤੱਕ ਹੀ ਨਹੀਂ, ਇਹ ਅੱਖਰਾਂ ਦਾ ਸਾਡੇ ਸਿਰ ਦਾ ਸੰਜੋਗ ਸਾਡੇ ਭਾਗਾਂ ਨਾਲ ਵੀ ਸੰਬੰਧ ਹੈ। ਖਾਲਸਾ ਜੀ ਜਦੋਂ ਬੰਦਾ ਮਰਦਾ ਤੇ ਉਹਦੀ ਖੋਪੜੀ ਰਹਿ ਜਾਂਦੀ, ਕਈ ਵਾਰ ਉਹ ਪੁਰਾਣੇ ਬਜ਼ੁਰਗ ਵਿਖਾਉਂਦੇ ਹੁੰਦੇ, ਉੱਥੇ ਵੀ ਇੱਕ ਲਿਪੀ ਲਿਖੀ ਹੁੰਦੀ ਹੈ, ਉਹ ਕਿਸੇ ਦੇ ਸਮਝ 'ਚ ਨਹੀਂ ਆਉਂਦੀ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਵੱਲੋਂ ਦੈਵੀ ਲਿਪੀ ਵਿੱਚ ਲਿਖਿਆ ਹੁੰਦਾ ਸਾਡੇ ਭਾਗਾਂ ਦਾ ਲੇਖਾ ਜੋਖਾ। ਉਹ ਜਿਹੜੇ ਕਰਮ ਲੇਖ ਲਿਖੇ ਹੁੰਦੇ ਵਾਹਿਗੁਰੂ ਜੀ ਵੱਲੋਂ, ਕਲਮ ਵੁੱਠੀ ਹੁੰਦੀ ਹੈ ਮੱਥੇ ਉੱਤੇ, ਉਹ ਖਾਲਸਾ ਜੀ ਕੋਈ ਇਦਾਂ ਹੁੰਦਾ ਜਿਵੇਂ ਕਿਸੇ ਨੇ ਬਿੰਦੀਆਂ ਵਾਹੀਆਂ ਹੋਣ, ਪਰ ਉਹ ਸਾਡੇ ਕਰਮ ਹੁੰਦੇ, ਉਹ ਦੈਵੀ ਲਿਪੀ ਉਹਨੂੰ ਆਖਦੇ, ਉਹ ਵੀ ਅੱਖਰਾਂ ਵਿੱਚ ਹੀ ਆਉਂਦੀ, ਉਹ ਵੀ ਕੋਈ ਪੜ੍ਹਨਾ ਜਾਣਦਾ ਹੋਵੇ ਤੇ ਉਹਨੂੰ ਆ ਜਾਂਦੀ ਹੈ, ਪਤਾ ਲੱਗ ਜਾਂਦਾ। ਸਿੱਧਾਂ ਨੇ ਖਾਲਸਾ ਜੀ ਫਿਰ ਮਹਾਰਾਜ ਨੂੰ ਪ੍ਰਸ਼ਨ ਕਰ ਦਿੱਤਾ ਕਿ ਸੱਚੇ ਪਾਤਸ਼ਾਹ, ਜਿਸ ਪ੍ਰਭੂ ਨੇ ਸਾਰੇ ਜੀਵਾਂ ਦੇ ਅੱਖਰ ਕਰਮ ਲੇਖ ਲਿਖੇ ਹਨ, ਉਹਦੇ ਸਿਰ ਤੇ ਵੀ ਕਿਸੇ ਨੇ ਕੋਈ ਲੇਖ ਲਿਖਿਆ ਹੈ? ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਨ ਇਹ ਲਿਖੇ ਤਿਸ ਸਿਰ ਨਾਹਿ। ਇਹ ਸਿੱਧ ਲੋਕੋ, ਜਿਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਜੀਵਾਂ ਦੇ ਕਰਮ ਲਿਖੇ ਨੇ, ਲੇਖ ਲਿਖੇ ਨੇ ਮੱਥੇ ਉੱਤੇ, ਉਹਦੇ ਸਿਰ ਤੇ ਲੇਖ ਲਿਖਣ ਵਾਲਾ ਕੋਈ ਨਹੀਂ, ਉਹ ਪ੍ਰਭੂ ਅਲੇਖ ਹੈ। ਉਹ ਮਹਾਰਾਜ ਸੱਚੇ ਪਾਤਸ਼ਾਹ ਦੇ ਜਿਹੜੇ ਕਰਮ ਨੇ ਉਹਨਾਂ ਨੂੰ ਕੋਈ ਲਿਖਣ ਵਾਲਾ ਨਹੀਂ। ਜਿਨ ਇਹ ਲਿਖੇ, ਜਿਨੇ ਸਾਰੇ ਜੀਵਾਂ ਦੇ ਲੇਖ ਲਿਖੇ ਹਨ, ਤਿਸ ਸਿਰ ਨਾਹਿ, ਉਹਦੇ ਮੱਥੇ ਤੇ ਕੋਈ ਲੇਖ ਨਹੀਂ ਹੈ, ਉਹ ਅਲੇਖ ਮਹਾਂਪੁਰਸ਼ ਅਕਾਲ ਪੁਰਖ ਹੈ। ਫਿਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਬਚਨ ਕਰਦੇ, ਜਿਵ ਫੁਰਮਾਏ ਤਿਵ ਤਿਵ ਪਾਹੇ। ਜਿਵੇਂ ਜਿਵੇਂ ਉਹ ਵਾਹਿਗੁਰੂ ਹੁਕਮ ਕਰਦਾ ਹੈ, ਉਵੇਂ ਉਵੇਂ ਖਾਲਸਾ ਜੀ ਲੇਖ ਪੈ ਜਾਂਦੇ, ਕਿਉਂਕਿ ਬੰਦਿਆਂ ਦੀਆਂ ਕਰਤੂਤਾਂ ਵਾਹਿਗੁਰੂ ਵੇਖਦਾ ਹੈ ਨਾ, ਉਹ ਸਾਰਿਆਂ ਦੇ ਅੰਦਰ ਬੈਠਾ ਉਹਦੇ ਜਾਣਦਾ ਵੀ ਇਹ ਕਿਹੜਾ ਕੰਮ ਕਰ ਰਿਹਾ, ਕਪਟ ਕਰ ਰਿਹਾ, ਕਿਸੇ ਨਾਲ ਈਰਖਾ ਕਰ ਰਿਹਾ, ਕਿਸੇ ਨਾਲ ਦਵੈਸ਼ ਕਰ ਰਿਹਾ, ਇਹ ਸਭ ਕੁਝ ਵਾਹਿਗੁਰੂ ਜਾਣਦਾ। ਤੇ ਜਿਸ ਵੇਲੇ ਖਾਲਸਾ ਜੀ ਕਰਮ ਲਿਖਣੇ ਹੁੰਦੇ, ਉਦੋਂ ਵਾਹਿਗੁਰੂ ਫਿਰ ਉਹਦਾ ਨਿਆਂ ਕਰਕੇ ਹੁਕਮ ਕਰਦਾ ਹੈ ਧਰਮ ਰਾਜੇ ਨੂੰ, ਤੇ ਖਾਲਸਾ ਜੀ ਉਵੇਂ ਉਵੇਂ ਮੱਥੇ ਦੇ ਲੇਖ ਪੈ ਜਾਂਦੇ। ਸੋ ਇਸੇ ਪ੍ਰਕਾਰ ਫਿਰ ਜੀਵਾਂ ਨੂੰ ਕਰਮ ਫਲ ਸੁੱਖ ਦੁੱਖ ਪ੍ਰਾਪਤ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਨੂੰ ਫਿਰ ਖਾਲਸਾ ਜੀ ਪ੍ਰਸ਼ਨ ਕੀਤਾ ਵੀ ਇਹ ਸੰਸਾਰ ਮਹਾਰਾਜ ਜੀ ਕਿਵੇਂ ਪੈਦਾ ਕੀਤਾ ਗਿਆ, ਕਿਵੇਂ ਪੈਦਾ ਹੋਇਆ? ਸਤਿਗੁਰੂ ਕਹਿੰਦੇ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੇਤਾ ਕੀਤਾ ਤੇਤਾ ਨਾਉ। ਇਹ ਵਾਹਿਗੁਰੂ ਜਿਹੜਾ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਸੰਸਾਰ ਪੈਦਾ ਹੋਇਆ ਨਾ, ਇਹ ਸਾਰਾ ਨਾਮ ਤੋਂ ਪੈਦਾ ਹੋਇਆ। ਜੇਤਾ ਕੀਤਾ, ਜਿੰਨਾ ਕੁਛ ਵਾਹਿਗੁਰੂ ਨੇ ਕੀਤਾ ਹੈ, ਤੇਤਾ ਨਾਉ, ਇਹ ਸਾਰਾ ਕੁਛ ਵਾਹਿਗੁਰੂ ਜੀ ਦੇ ਨਾਮ ਤੋਂ ਪੈਦਾ ਹੋਇਆ। ਵਿਣ ਨਾਵੈ ਨਾਹੀ ਕੋ ਥਾਉ, ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਕੋਈ ਇਹੋ ਜਿਹੀ ਥਾਂ ਨਹੀਂ ਹੈ।
ਜਿਹੜੀ ਸੱਖਣੀ ਹੋਵੇ। ਹਰ ਥਾਂ ਵਾਹਿਗੁਰੂ ਜੀ ਦਾ ਪ੍ਰਕਾਸ਼ ਹੈ। ਜਲ ਹੋਵੇ, ਥਲ ਹੋਵੇ, ਬੰਜਰ ਜ਼ਮੀਨ ਹੋਵੇ, ਪਹਾੜ ਹੋਣ, ਗੁਫਾਵਾਂ ਹੋਣ, ਖਾਲਸਾ ਜੀ ਹਰ ਥਾਂ ਪਤਾਲ ਹੋਣ, ਖੰਡ ਬ੍ਰਹਮੰਡ ਹੋਣ, ਦੀਪ ਹੋਣ, ਲੋਅ ਹੋਣ, ਹਰ ਥਾਂ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਨਾਮ ਹੈ ਉਹ ਮੌਜੂਦ ਹੈ। ਮਹਾਰਾਜ ਦੇ ਨਾਮ ਤੋਂ ਬਿਨਾਂ ਕੋਈ ਵੀ ਜਗ੍ਹਾ ਸੱਖਣੀ ਨਹੀਂ, ਖਾਲੀ ਨਹੀਂ। ਨਾਮ ਤੇ ਨਾਮੀ ਵਿਆਪਕ ਰੂਪ ਵਿੱਚ ਹੋ ਕੇ ਖਾਲਸਾ ਜੀ ਧਰਤੀ ਤੇ ਵਿਚਰ ਰਹੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਕਹਿੰਦੇ ਨਾਮ ਤੋਂ ਬਿਨਾਂ ਖਾਲਸਾ ਜੀ ਸੰਸਾਰ ਵਿੱਚ ਕੋਈ ਇਹੋ ਜਿਹੀ ਥਾਂ ਨਹੀਂ। ਭਾਵ ਕਿ ਤੁਸੀਂ ਜਿੱਥੇ ਮਹਾਰਾਜ ਨੂੰ ਯਾਦ ਕਰੋਗੇ, ਉਹ ਨਾਮ ਰੂਪੀ ਜਿਹੜਾ ਉਹਦਾ ਨਾਮ ਰੂਪ ਰੱਖਿਆ ਕਰਨ ਵਾਲਾ ਸਰੂਪ ਹੈ, ਉੱਥੇ ਪ੍ਰਗਟ ਹੋ ਜਾਂਦਾ। ਠਾਕੁਰ ਜਾਂ ਸਿਮਰਾਂ ਤੂੰ ਤਾਹੀ, ਜਿੱਥੇ ਵਾਹਿਗੁਰੂ ਜੀ ਤੈਨੂੰ ਸਿਮਰਾਂ ਯਾਦ ਕਰਾਂ ਤੂੰ ਉੱਥੇ ਪ੍ਰਗਟ ਹੋ ਜਾਣਾ। ਇਹ ਮਹਾਰਾਜ ਸੱਚੇ ਪਾਤਸ਼ਾਹ ਦੱਸ ਰਹੇ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਹੇ ਵਾਹਿਗੁਰੂ ਜੀ, ਮੈਂ ਤੇਰੀ ਕੁਦਰਤ ਨੂੰ ਕੀ ਕਹਾਂ, ਤੇਰੀ ਕੁਦਰਤ ਦੀ ਵਿਚਾਰ ਕਰਨ ਲਈ ਮੇਰੇ ਕੋਲੇ ਸ਼ਕਤੀ ਨਹੀਂ, ਤਾਕਤ ਨਹੀਂ। ਮਹਾਰਾਜ ਮੈਂ ਇੱਕ ਵਾਲ ਜਿੰਨਾ ਵੀ ਵਰਣਨ ਨਹੀਂ ਕਰ ਸਕਦਾ। ਵਾਰਿਆ ਨਾ ਜਾਵਾਂ ਏਕ ਵਾਰ, ਏਕ ਵਾਰ ਦਾ ਮਤਲਬ ਹੈ ਇੱਕ ਵਾਲ, ਇੱਕ ਵਾਲ ਜਿੰਨਾ ਵੀ ਮਹਾਰਾਜ ਸੱਚੇ ਪਾਤਸ਼ਾਹ ਮੈਂ ਵਰਣਨ ਨਹੀਂ ਕਰ ਸਕਦਾ, ਇੱਕ ਵਾਲ ਜਿੰਨਾ ਵੀ ਮੈਂ ਕੁਝ ਕਹਿ ਨਹੀਂ ਸਕਦਾ ਤੇਰੀ ਕੁਦਰਤ ਬਾਰੇ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੇ ਸੱਚੇ ਪਾਤਸ਼ਾਹ, ਤੂੰ ਸਾਰੇ ਮਾਇਆ ਜਿਹੜੇ ਮਾਇਆ ਦੇ ਰੰਗ ਰੂਪ ਨੇ ਉਹਨਾਂ ਤੋਂ ਰਹਿਤ ਹੈ। ਮਹਾਰਾਜ ਸੱਚੇ ਪਾਤਸ਼ਾਹ, ਜੋ ਤੈਨੂੰ ਚੀਜ਼ ਚੰਗੀ ਲੱਗਦੀ ਹੈ, ਜੋ ਤੂੰ ਕਰਨਾ ਚਾਹੁੰਦਾ, ਜੋ ਤੈਨੂੰ ਭਾਉਂਦਾ ਹੈ, ਉਹੀ ਕੁਛ ਹੁੰਦਾ ਹੈ, ਉਹੀ ਕਿਰਤ ਸਾਨੂੰ ਚੰਗੀ ਲੱਗਦੀ ਹੈ। ਹੇ ਨਿਰੰਕਾਰ, ਹੇ ਤਿੰਨਾਂ ਕਾਲਾਂ ਵਿੱਚ ਸੱਚ ਸੁਆਮੀ ਸੱਚੇ ਪਾਤਸ਼ਾਹ, ਤੂੰ ਸਦਾ ਸਲਾਮਤ ਹੈ, ਸਦਾ ਸਥਿਰ ਹੈ, ਸਦਾ ਮੌਜੂਦ ਹੈ। ਸੋ ਖਾਲਸਾ ਜੀ, ਇੰਨੀਆਂ ਕੁ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਮੁਆਫ ਕਰ ਦੇਣੀਆਂ। ਮਹਾਰਾਜ ਕਿਰਪਾ ਕਰਨ। ਸਤਿਗੁਰੂ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਜੀਆਂ ਨੇ ਆਪ ਖਾਲਸਾ ਜੀ ਵਿਚਾਰ ਕਰਵਾਈ ਹੈ, ਸੋ ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।